ਉੱਚਾ, ਜਿਹੜੇ ਤੇਰੀ ਹਜ਼ੂਰੀ ਵਿੱਚ ਝੁਕਦੇ ਨੇ। ਮੁੜ ਕੇ ਉਸ ਨੂੰ ਆਸਾਂ ਦਾ ਬੂਰ ਲੱਗੇ, ਬੂਟੇ ਜ਼ਿੰਦਗੀ ਦੇ ਜਿਹੜੇ ਸੁੱਕਦੇ ਨੇ। ਹੋ ਜੀਵਨ ਲਹਿਰ ਫਿਰੀ ਉਹਨਾਂ ਚੋਂ ਹੋਏ ਪੈਦਾ, ਸੋਮੇ ਜ਼ਿੰਦਗੀ ਦੇ ਜਿਹੜੇ ਰੁਕਦੇ ਨੇ। ਹੋ ਸ਼ਰਧਾ ਨਾਲ ਜੋ ਤੇਰੇ ਦਰਬਾਰ ਆਵੇ, ਗੇੜ ਉਹਦੇ ਚੁਰਾਸੀ ਦੇ ਮੁੱਕਦੇ ਨੇ।
ਜੱਗ ਵਿੱਚ ਆਇਆ ਸਫਲ ਬਣਾਉਣਾ ਜੇ, ਇੱਕ ਇੱਕ ਸਵਾਸ ਲੇਖੇ ਵਿੱਚ ਲਾਉਣਾ ਜੇ, ਇੱਕ ਇੱਕ ਸਵਾਸ ਲੇਖੇ ਵਿੱਚ ਲਾਉਣਾ ਜੇ।
ਓ ਕਾਰਾ ਗੁਰ ਚਰਨੀ ਨਮਸਕਾਰਿਆ, ਸਤਨਾਮ ਸਤਨਾਮ ਬੋਲ ਪਿਆਰਿਆ, ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ।
ਆਓ ਗੁਰ ਸੇਵਾ ਤੇ ਭਗਤ ਕਮਾਈ ਜੀ, ਫੇਰ ਕਿਤੇ ਇਹ ਮਨੁੱਖਾ ਦੇਹੀ ਪਾਈ ਜੀ, ਫੇਰ ਕਿਤੇ ਇਹ ਮਨੁੱਖਾ ਦੇਹੀ ਪਾਈ ਜੀ।
ਓ ਕਾਰਾ ਨਾ ਜੇ ਹੋਣਾ ਏ ਸਦਾ ਉਧਾਰਿਆ, ਸਤਨਾਮ ਸਤਨਾਮ ਬੋਲ ਪਿਆਰਿਆ, ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ।
ਆਓ ਨਿਤ ਦਿਨ ਤੇਰੇ ਘਟ ਰਹੇ ਸਵਾਸ ਨੇ, ਨਾਮ ਦੇ ਖਜ਼ਾਨੇ ਤੇਰੇ ਰਹਿਣੇ ਪਾਸ ਨੇ, ਨਾਮ ਦੇ ਖਜ਼ਾਨੇ ਤੇਰੇ ਰਹਿਣੇ ਪਾਸ ਨੇ।
ਓ ਬੀਤੇ ਪਲ ਰਾਸ ਆਉਣ ਨਾਲ ਕਾਰਿਆ, ਸਤਨਾਮ ਸਤਨਾਮ ਬੋਲ ਪਿਆਰਿਆ, ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ।
ਆਓ ਨੰਗਾ ਆਇਆ ਨੰਗੇ ਜਾਵ ਨਾ ਜਾਣ ਤੋਂ, ਜਪਦਾ ਨਹੀਂ ਨਾਮ ਰੱਬ ਦਾ ਜ਼ਬਾਨ ਚੋਂ। ਨਾਂਗਾ ਆਇਆ ਨਾਂਗੇ ਜਾਵਣਾ ਜਹਾਨ ਚੋਂ, ਜਪਦਾ ਨਹੀਂ ਨਾਮ ਰੱਬ ਦਾ ਜ਼ਬਾਨ ਚੋਂ, ਜਪਦਾ ਨਹੀਂ ਨਾਮ ਰੱਬ ਦਾ ਜ਼ਬਾਨ ਚੋਂ।
ਉਹ ਲੇਖੇ ਵਿੱਚ ਲੱਗੂ ਤੇਰੀ ਸੱਚੀ ਕਾਰਿਆ। ਸਤਨਾਮ ਸਤਨਾਮ ਬੋਲ ਪਿਆਰਿਆ, ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ।
ਆਓ ਮਿਲਿਆ ਜਨਮ ਤੈਨੂੰ ਏ ਸਬੱਬ ਨਾ, ਕਹਿੰਦੇ ਕੁੱਲ ਸਾਧੂ ਜੁੜੋ ਜੀ ਰੱਬ ਨਾ, ਕਹਿੰਦੇ ਕੁੱਲ ਸਾਧੂ ਜੁੜੋ ਜੀ ਰੱਬ ਨਾ।
ਭਵ ਸਾਗਰ ਚੋਂ ਬੇੜੀ ਲਾਓ ਪਾਰਿਆ। ਸਤਨਾਮ ਸਤਨਾਮ ਬੋਲ ਪਿਆਰਿਆ। ਭਵ ਸਾਗਰਾਂ ਚੋਂ ਬੇੜੀ ਲਾਓ ਪਾਰਿਆ। ਸਤਨਾਮ ਸਤਨਾਮ ਬੋਲ ਪਿਆਰਿਆ, ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ।
ਓ ਮਿੱਟੀ ਦੇ ਬਾਵਿਆ ਤੂੰ ਤੁਰ ਜਾਵਣਾ, ਪਾਣੀ 'ਚ ਪਤਾਸੇ ਵਾਂਗੂ ਖੁਰ ਜਾਵਣਾ, ਪਾਣੀ 'ਚ ਪਤਾਸੇ ਵਾਂਗੂ ਖੁਰ ਜਾਵਣਾ।
ਉਹ ਦੱਸ ਤੈਨੂੰ ਕਿਹੜੀ ਗੱਲ ਦਾ ਹੰਕਾਰਿਆ। ਸਤਨਾਮ ਸਤਨਾਮ ਬੋਲ ਪਿਆਰਿਆ, ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ।
ਓ ਬਦੀਆਂ ਫਰੇਬੀਆਂ ਤੇ ਝੂਠ ਲਾਹਨਤਾਂ, ਸਮਝੀ ਤੂੰ ਬੈਠਾ ਜਿਨ੍ਹਾਂ ਨੂੰ ਅਮਾਨਤਾਂ, ਸਮਝੀ ਤੂੰ ਬੈਠਾ ਜਿਨ੍ਹਾਂ ਨੂੰ ਅਮਾਨਤਾਂ।
ਉਹ ਲੋਭ ਦੇ ਨਾ ਇੰਨੇ ਅੱਧ ਵਿੱਚ ਕਾਰਿਆ। ਸਤਨਾਮ ਸਤਨਾਮ ਬੋਲ ਪਿਆਰਿਆ, ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ।
ਹੋ ਆਉਣ ਜਾਣ ਜੱਗ ਚਾਰ ਦਿਨ ਮੇਲਾ, ਆਉਣ ਜਾਣ ਜੱਗ ਚਾਰ ਦਿਨ ਮੇਲਾ ਏ, ਜੋੜਿਆਂ ਜੋ ਧੰਨ ਨਾ ਜਾਣਾ ਨਾਲ ਧੇਲਾ ਏ, ਜੋੜਿਆਂ ਜੋ ਧੰਨ ਨਾ ਜਾਣਾ ਨਾਲ ਧੇਲਾ ਏ।
ਉਹ ਲੋਭ ਲਾਲਚਾਂ ਨੇ ਕਰਨਾ ਖਵਾਰਿਆ। ਸਤਨਾਮ ਸਤਨਾਮ ਬੋਲ ਪਿਆਰਿਆ, ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ।
ਓ ਬਾਣਿਆਂ ਨਹੀਂ ਚਲਾਕੀ ਚੱਲਣਾ, ਆਣ ਕੇ ਜਮਾਨੇ ਜਦ ਬੂਆ ਮੱਲਣਾ, ਆਣ ਕੇ ਜਮਾਨੇ ਜਦ ਬੂਆ ਮੱਲਣਾ।
ਉਹ ਸੋਹਣਾ ਨੀ ਕਿਸੇ ਨਾ ਤੇਰੀ ਹਾਲ ਪਾਲਿਆ, ਸਤਨਾਮ ਸਤਨਾਮ ਬੋਲ ਪਿਆਰਿਆ, ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ।
ਆਓ ਕਿੱਥੇ ਨੇ ਵਡੇਰੇ ਤੇਰੇ ਪਰਿਵਾਰ ਦੇ, ਤੁਰ ਗਏ ਨੇ ਤੇਰੇ ਵਾਂਗੂ ਡੀਂਗਾਂ ਮਾਰਦੇ। ਕਿੱਥੇ ਨੇ ਵਡੇਰੇ ਤੇਰੇ ਪਰਿਵਾਰ ਦੇ, ਤੁਰ ਗਏ ਨੇ ਤੇਰੇ ਵਾਂਗੂ ਡੀਂਗਾਂ ਮਾਰਦੇ, ਤੁਰ ਗਏ ਨੇ ਤੇਰੇ ਵਾਂਗੂ ਡੀਂਗਾਂ ਮਾਰਦੇ।
ਉਹ ਅਰਸ਼ੀ ਗੁਰਬਾਣੀ ਕਹੇ ਵਾਰ ਵਾਰਿਆ, ਸਤਨਾਮ ਸਤਨਾਮ ਬੋਲ ਪਿਆਰਿਆ, ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ।
ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਏ। ਸਨਮਾਨਯੋਗ ਸਿੱਖ ਸੰਗਤਾਂ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਜਿਨ੍ਹਾਂ ਦੇ ਪਾਵਨ ਪਵਿੱਤਰ ਦਰ ਅਸਥਾਨ, ਇਹ ਉਹ ਪਾਵਨ ਪਵਿੱਤਰ ਦਰ ਅਸਥਾਨ ਹੈ। ਜਦੋਂ ਵੀ ਅਸੀਂ ਗੁਰੂ ਦੀ ਹਾਜ਼ਰੀ ਦੇ ਵਿੱਚ ਆਣ ਕੇ ਖਲੋਨੇ ਆ ਦੋਨੋਂ ਹੱਥ ਜੋੜ ਕੇ, ਤੇ ਜਦੋਂ ਕਿਤੇ ਅਸੀਂ ਆਪਣੇ ਮਨ ਦੀ ਭਾਵਨਾ ਗੁਰੂ ਸਾਹਿਬ ਜੀ ਨੂੰ ਸਮਰਪਿਤ ਕਰਦੇ ਆ ਜਾਂ ਗੁਰੂ ਸਾਹਿਬ ਸਾਹਮਣੇ ਆਪਣੀਆਂ ਮੰਗਾਂ ਰੱਖਦੇ ਹਾਂ, ਜਿਹਦੇ ਵਿੱਚ ਅਸੀਂ ਦੁੱਧ ਤੇ ਪੁੱਤ ਦਾ ਜ਼ਿਕਰ ਕਰਿਆ ਕਰਦੇ। ਫਿਰ ਸਿੱਖ ਇੱਥੇ ਇਹ ਨਹੀਂ ਕਿ ਇਕੱਲਾ ਆਪਣੇ ਵਾਸਤੇ ਮੰਗ ਲੈਣਾ ਕਿ ਮਹਾਰਾਜ ਮੈਨੂੰ ਆਹ ਵੀ ਚਾਹੀਦਾ, ਮਹਾਰਾਜ ਮੈਨੂੰ ਆਹ ਵੀ ਚਾਹੀਦਾ। ਸਿੱਖ ਦਾ ਹਿਰਦਾ ਬੜਾ ਵਿਸ਼ਾਲ ਹੈ ਤੇ ਸਿੱਖ ਮੰਗਦਿਆਂ ਮੰਗਦਿਆਂ ਫਿਰ ਇੱਕ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ, ਜੇਕਰ ਇਹਨਾਂ ਨਿਆਮਤਾਂ ਦੀ ਜ਼ਰੂਰਤ ਸਾਨੂੰ ਹੈ ਤੇ ਸਤਿਕਾਰਯੋਗ ਸਿੱਖ ਸੰਗਤਾਂ ਨੂੰ ਵੀ ਹੈ, ਜਿਹੜੀ ਸੰਗਤ ਤੇਰੇ ਮੁਬਾਰਕ ਚਰਨਾਂ ਤੇਰੀ ਚੌਖਟ ਦੇ ਉੱਤੇ ਆਣ ਕੇ ਝੁਕਦੀ ਹੈ। ਆਓ ਸਰਬੱਤ ਸਿੱਖ ਸੰਗਤਾਂ ਇੱਕੇ ਵਾਰ ਕਹਿਣ ਦੇ ਉੱਤੇ ਇੱਕ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਦੋਨੋਂ ਹੱਥ ਜੋੜ ਕੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਟੇਜ ਦੇ ਸੰਚਾਲਕ ਗਿਆਨੀ ਗੁਰਵਿੰਦਰ ਸਿੰਘ ਜੀ ਕੋਹਾੜਕਾ ਸਾਹਿਬ ਆਪ ਜੀ ਦੇ ਨਾਲ ਸਾਂਝੇ ਹੋ ਰਹੇ ਸਨ ਤੇ ਤੁਹਾਡੇ ਵੱਲੋਂ ਦਰਸਾਇਆ ਹੋਇਆ ਪਿਆਰ ਨਾਲ ਉਹ ਵੀ ਸਾਂਝਾ ਕਰ ਰਹੇ ਸਨ ਤੇ ਨਾਲ ਦੀ ਨਾਲ ਉਹ ਇਹ ਵੀ ਦਰਸਾ ਰਹੇ ਸਨ ਕਿ ਇੱਥੇ ਜਿਹੜੀ ਲਿਸਟ ਆਈ ਤੇ ਨਾਲ ਦੀ ਨਾਲ ਸਾਡੀ ਜ਼ਿੰਮੇਵਾਰੀ ਕੀ ਹੈ। ਮੈਂ ਧੰਨਵਾਦ ਕਰਦਾ ਇਸ ਸਰਮੌਰ ਸੰਸਥਾ ਦਾ, ਕਿਉਂਕਿ ਇਲਾਕੇ ਦੇ ਅੰਦਰ ਤੇ ਜਿਵੇਂ ਜਿਵੇਂ ਸਿੱਖ ਸੰਗਤਾਂ ਚਾਹਨਾ ਕਰਦੀਆਂ ਨੇ, ਉਹ ਵਿਸ਼ੇਸ਼ ਜਥੇ ਬੁਲਾ ਕੇ ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਆਪ ਸਤਿਕਾਰਯੋਗ ਸਿੱਖ ਸੰਗਤਾਂ ਦੇ ਰੂਬਰੂ ਕਰਨੇ ਹੁੰਦੇ ਨੇ। ਹਰ ਕਿਸੇ ਨੂੰ ਚਾਅ ਹੁੰਦਾ ਹੈ ਕਿ ਮੈਂ ਇਸ ਅਸਥਾਨ ਦੇ ਉੱਤੇ ਤੇ ਇਸ ਵੱਡੀ ਸਟੇਜ ਦੇ ਉੱਤੇ ਆਣ ਕੇ ਹਾਜ਼ਰੀ ਭਰਾਂ। ਮੈਂ ਧੰਨਵਾਦ ਕਰਦਾ ਹਾਂ ਉਸ ਸਮੁੱਚੇ ਸੰਚਾਲਨ ਦਾ, ਜਾਣੀ ਕਿ ਆਪਣੇ ਇਸ ਇਲਾਕੇ ਦੇ ਵਿੱਚੋਂ ਜਿੱਥੇ ਮਾਝਾ ਮਾਲਵਾ ਦੁਆਬਾ, ਜਿੱਥੇ ਜਿੱਥੇ ਵੀ ਇਸ ਕਲਾ ਦੇ ਨਾਲ, ਢਾਡੀ ਕਲਾ, ਪ੍ਰਚਾਰਕ ਕਲਾ, ਕਵੀਸ਼ਰ ਕਲਾ ਦੇ ਨਾਲ ਜਿਹੜੇ ਸੱਜਣ ਜੁੜੇ ਨੇ, ਉਹਨਾਂ ਨੂੰ ਇਸ ਮੰਚ ਦੇ ਉੱਤੋਂ ਸਾਂਝਾ ਕੀਤਾ ਜਾਂਦਾ। ਸਮਾਂ ਕੀਮਤੀ ਹੈ, ਪਹਿਲਾਂ ਵੀ ਬੇਨਤੀ ਹੋਈ ਹੈ ਕਿ ਆਪਾਂ ਥੋੜ੍ਹੇ ਜਿਹੇ ਸੋਝੇ ਹੋਈਏ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਨੇ ਆਪਣੇ ਮਹਿਲਾਂ ਨੂੰ ਇਸ ਅਸਥਾਨ ਦੇ ਬੇ ਇਸ ਅਸਥਾਨ ਦੇ ਬਾਰੇ ਬੇਬਾਕ ਕਹਿ ਦਿੱਤਾ ਸੀ। ਜਦੋਂ ਮਾਤਾ ਗੰਗਾ ਜੀ ਪਹਿਲੀ ਵਾਰ ਆਏ ਸਨ ਤੇ ਮਾਤਾ ਗੰਗਾ ਜੀ ਨੂੰ ਬੜੇ ਬੇਬਾਕ ਲਫ਼ਜ਼ਾਂ ਦੇ ਅੰਦਰ ਆਖਿਆ ਸੀ, ਗੰਗਾ ਅਸੀਂ ਉਸ ਦਰ ਤੋਂ ਦਾਤਾਂ ਲੈਣ ਵਾਸਤੇ ਜਾਣਾ ਜਿਸ ਗੁਰੂ ਬਾਬਤ ਅਸੀਂ ਸਰਵਣ ਕਰਦੇ ਹਾਂ, ਗੁਰੂ ਅਰਜਨ ਪ੍ਰਤੱਖ ਹਰ, ਯਾਨੀ ਕਿ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਖੁਦ ਪਰਮੇਸ਼ਰ ਹੈ। ਫਿਰ ਵੀ ਆਪਣੇ ਮਹਿਲਾਂ ਨੂੰ ਕਹਿ ਰਹੇ ਨੇ, ਜਦੋਂ ਰੱਬ ਦੇ ਪਿਆਰਿਆਂ ਦੇ ਦਰ ਜਾਈਏ ਤੇ ਸੋਝੇ ਹੋ ਕੇ ਜਾਣਾ ਪੈਂਦਾ ਹੈ। ਯਾਨੀ ਕਿ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਦਰ ਘਰ ਦੇ ਵਿੱਚੋਂ ਅਸੀਂ ਨਿਆਮਤਾਂ ਲੈਣ ਵਾਸਤੇ ਆਏ ਹਾਂ। ਆਓ ਫਤਿਹ ਦੀ ਸਾਂਝ ਗੁਰ ਫਤਿਹ ਅੰਦਰ ਪਾਈਏ। ਬੁਲੰਦ ਆਵਾਜ਼ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਇਤਿਹਾਸ ਦਾ ਸਤਿਕਾਰ ਕਰਦੇ ਹਾਂ। ਸਟੇਜ ਦਾ ਸੰਚਾਲਨ ਕਰ ਰਹੇ ਸਾਡੇ ਸਤਿਕਾਰਯੋਗ ਪ੍ਰਚਾਰਕ ਵੀਰ ਨੋਸ਼ੇਵਰਜੀਤ ਸਿੰਘ ਜੀ, ਉਹਨਾਂ ਵੱਲੋਂ ਬੇਅੰਤ ਸਤਿਕਾਰ ਆਇਆ, ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਭੈਣ Amandeep Kaur ਜੀ, ਸਾਡੇ ਸਤਿਕਾਰਯੋਗ ਭੈਣ ਜੀ ਸੁਲਤਾਨਪੁਰ ਲੋਧੀ ਦੀ ਮੁਬਾਰਕ ਧਰਤੀ ਤੋਂ ਹੈ, ਮੈਂ ਕਦਰਦਾਨੀ ਦਾ ਤਹਿ ਦਿਲੋਂ ਧੰਨਵਾਦ ਕਰਦਾ। ਲੰਮਾ ਪੰਧ ਤੈਅ ਕਰਕੇ ਇਸ ਅਸਥਾਨ ਦੇ ਉੱਤੇ ਸੰਗਤ ਦੇ ਸਮੇਤ ਦਰਸ਼ਨ ਤੇ ਦੀਦਾਰ ਕਰਨ ਵਾਸਤੇ ਪਹੁੰਚੇ ਹੋ। ਮੇਰੇ ਤੋਂ ਪਹਿਲਾਂ ਹਾਜ਼ਰੀ ਭਰ ਕੇ ਗਿਆ ਜਥਾ ਗਿਆਨੀ ਗੁਰਭੇਜ ਸਿੰਘ ਜੀ ਲੌ ਸਾਹਿਬ, ਉਹਨਾਂ ਵੱਲੋਂ ਸਤਿਕਾਰ ਆਇਆ ਹੈ। ਵੀਰ ਮਨਪ੍ਰੀਤ ਸਿੰਘ ਜੀ ਕਲਸੀਆਂ ਢਾਡੀ ਸਿੰਘ, ਉਹਨਾਂ ਵੱਲੋਂ ਬੇਅੰਤ ਪਿਆਰ ਆਇਆ, ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਮੇਰੇ ਤੋਂ ਪਹਿਲਾਂ ਵੀ ਢਾਡੀ ਜਥੇ ਤੁਹਾਡੇ ਨਾਲ ਸਾਂਝੇ ਹੋਏ ਤੇ ਉਪਰੰਤ ਵੀ ਢਾਡੀ ਜਥੇ ਨੇ ਸਾਂਝ ਪਾਉਣੀ ਹੈ। ਤੇ ਵਿਸ਼ਾ ਸਾਰਿਆਂ ਨੂੰ ਤਕਰੀਬਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜਿਨ੍ਹਾਂ ਦੀ ਜਿਹੜੀ ਸ਼ਤਾਬਦੀ ਆਪਾਂ ਮਨਾ ਰਹੇ ਹਾਂ, ਉਹਨਾਂ ਨੂੰ ਸਮਰਪਿਤ ਆਪ ਜੀ ਦੇ ਨਾਲ ਦਰਸਾਇਆ ਗਿਆ। ਮੈਂ ਕੇਵਲ ਤੇ ਕੇਵਲ ਇੱਕ ਰਚਨਾ ਤੁਹਾਡੇ ਨਾਲ ਇੱਥੋਂ ਸਾਂਝੀ ਕਰਨੀ ਹੈ। ਭਾਵਨਾ ਦੇ ਨਾਲ ਸੱਜ ਕੇ ਬੈਠੇ, ਸਾਡਾ ਅਕੀਦਾ ਗੁਰੂ ਸਾਹਿਬ ਦੇ ਉੱਤੇ ਕਿਵੇਂ ਦਾ ਹੋਣਾ ਚਾਹੀਦਾ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਅਜੇ ਗੁਰੂ ਨਹੀਂ ਬਣੇ ਸਨ, ਇਲਾਹਾਬਾਦ ਦੀ ਧਰਤੀ ਤੋਂ ਵਾਪਸ ਆਏ। ਉਹਨਾਂ ਦਿਨਾਂ ਦੇ ਵਿੱਚ ਅੱਜ ਜਿਵੇਂ ਪਿੱਛੇ ਕਰੋਨਾ ਕਾਲ ਚੱਲਿਆ ਨਾ, ਚੇਚਕ ਦਾ ਕਹਿਰ ਦਿੱਲੀ ਦੀ ਧਰਤੀ ਦੇ ਉੱਤੇ ਬਹੁਤਾ ਜ਼ਿਆਦਾ ਵਾਪਰਿਆ। ਅੱਠਵੇਂ ਪਾਤਸ਼ਾਹ ਜੀ ਮਹਾਰਾਜ ਨੇ ਇਸ਼ਾਰਾ ਕਰ ਦਿੱਤਾ ਕਿ ਤੁਸੀਂ ਗ੍ਰਾਮ ਬਟਾਲੇ ਚਲੇ ਜਾਓ। ਮੇਰੇ ਸਤਿਗੁਰੂ ਜੀ ਅੱਠਵੇਂ ਪਾਤਸ਼ਾਹ ਦਿੱਲੀ ਦੀ ਧਰਤੀ ਦੇ ਉੱਤੇ ਸੰਗਤ ਦੀ ਸੇਵਾ ਕਰਦੇ ਕਰਦੇ ਹਾਂ ਕੁਝ ਅਸਰ ਸਤਿਗੁਰੂ ਜੀ ਦੇ ਉੱਤੇ ਵੀ ਹੋਇਆ ਤੇ ਸਤਿਗੁਰੂ ਜੀ ਸੱਚਖੰਡ ਪਿਆਨਾ ਕਰ ਗਏ। ਇਧਰੋਂ ਇਤਿਹਾਸਕ ਇੱਕ ਘਟਨਾ ਹੈ, ਮੱਖਣ ਸ਼ਾਹ ਲੁਬਾਣਾ ਸੂਰਤਲੀ ਬੰਦਰਗਾਹ ਦੇ ਉੱਤੇ ਆਪਣਾ ਜਹਾਜ਼ ਭਰਿਆ ਕੀਮਤੀ ਸਮਾਨ ਦੇ ਨਾਲ ਤੋਰਨ ਲੱਗਾ। ਇੱਥੇ ਇਕੱਲੀ ਦਰਿਆਵੀ ਜਹਾਜ਼ ਦੀ ਗੱਲ ਨਹੀਂ, ਕਿਤੇ ਆਪਣੇ ਵੱਲੇ ਵੀ ਝਾਤੀ ਮਾਰ ਕੇ ਵੇਖੀਏ, ਆਹ ਜ਼ਿੰਦਗੀ ਦਾ ਬੇੜਾ ਹੈ ਜਿਹੜਾ ਅਜੇ ਭਵ ਸਾਗਰ ਦੇ ਵਿੱਚ ਡੱਕੋ ਡੋਲੇ ਖਾਂਦਾ ਫਿਰਦਾ। ਅਰਦਾਸ ਕਰਿਓ ਕਿ ਸੱਚੇ ਪਾਤਸ਼ਾਹ ਕਿਤੇ ਇਹ ਵੀ ਕਿਸੇ ਕਿਨਾਰੇ ਦੇ ਉੱਤੇ, ਕਿਸੇ ਪੱਤਣ ਦੇ ਉੱਤੇ ਲੱਗ ਜਾਵੇ। ਮੱਖਣ ਸ਼ਾਹ ਲੁਬਾਣੇ ਦੇ ਚਿਹਰੇ ਦਾ ਰੰਗ ਉਤਰਿਆ ਹੋਇਆ ਹੈ। ਇੱਕ ਕਰਮਚਾਰੀ ਨੇ ਆਖਿਆ, ਉਹਨੇ ਆਖਿਆ, ਮੱਖਣ ਸ਼ਾਹ, ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਦੇ ਉੱਤੇ ਕਿੰਨਾ ਕੁ ਭਰੋਸਾ ਹੈ? ਉਹਨੇ ਆਖਿਆ, ਭਰੋਸਾ ਤੇ ਬੜਾ। ਉਹਨੇ ਆਖਿਆ, ਕੀ ਗੱਲ, ਇਹ ਕੇਵਲ ਤੇ ਕੇਵਲ ਕੱਲਾ ਸਾਨੂੰ ਤਰਸਾਉਣ ਵਾਸਤੇ ਹੈ? ਮੱਖਣ ਸ਼ਾਹ ਲੁਬਾਣਾ ਜਪਜੀ ਸਾਹਿਬ ਦਾ ਪਾਠ ਆਰੰਭ ਕਰਦਾ ਹੈ, ਅਰਦਾਸ ਕਰਦਾ ਹੈ, ਸੱਚੇ ਪਾਤਸ਼ਾਹ ਕਰਿਓ ਕਿਰਪਾ, ਹੁਣ ਇੱਥੇ ਸਮਾਨ ਡੁੱਬ ਜਾਵੇ ਚਿੰਤਾ ਨਹੀਂ, ਚਿੰਤਾ ਸਾਗਰ ਦੇ ਵਿੱਚ ਧੁੱਕ ਜਾਵੇ ਕੋਈ ਚਿੰਤਾ ਨਹੀਂ। ਮਹਾਰਾਜ ਗੱਲ ਆਸਥਾ ਦੇ ਉੱਤੇ, ਭਾਵਨਾ ਦੇ ਉੱਤੇ ਆ ਚੁੱਕੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਜਿਵੇਂ ਮੱਖਣ ਸ਼ਾਹ ਲਬਾਣੇ ਦਾ ਬੇੜਾ ਬੰਨੇ ਲਾਇਆ ਸੀ, ਕਾਸ਼ ਕਿਤੇ ਸਤਿਗੁਰੂ ਜੀ ਸਾਡਾ ਵੀ ਲਾ ਦੇਣ। ਮੱਖਣ ਸ਼ਾਹ ਲਬਾਣਾ ਜਿਵੇਂ ਅਰਦਾਸਾਂ ਕਰਦਾ ਬਿਆਨ ਇਉਂ ਕੀਤਾ ਜੀ।
ਇੱਕ ਦਿਨ ਅਚਨਚੇਤੀ ਹਵਾ ਚੱਲਣ ਲੱਗੀ, ਹੌਲੀ ਹੌਲੀ ਉਹ ਵੱਡਾ ਤੂਫਾਨ ਬਣ ਗਈ। ਕੁਝ ਵੀ ਸੁੱਝਦਾ ਨਹੀਂ, ਬੇੜਾ ਡੋਲਦਾ ਏ, ਮੱਖਣ ਸ਼ਾਹ ਦੇ ਭਾ ਦੀ ਆਣ ਬਣ ਗਈ।
ਹੋਣਾ ਹੋਰ ਤੇ ਕੁਝ ਨਹੀਂ ਹੋ ਸਕਦਾ, ਸਾਰੇ ਇੱਕ ਦਮੇ ਹੋ ਅਰਦਾਸ ਕਰਦੇ। ਮੱਖਣ ਸ਼ਾਹ ਬਾਣੀ ਅਰਦਾਸ ਕੀਤੀ, ਸੱਚੇ ਪਾਤਸ਼ਾਹ ਬੇੜੇ ਨੂੰ ਪਾਰ ਕਰਦੇ।
ਮੱਖਣ ਸ਼ਾਹ ਨੂੰ ਗੱਲ ਕੋਈ ਓੜਦੀ ਨੀ, ਬੇੜਾ ਪਲੋ ਪਲੀ ਡੁੱਬਦਾ ਜਾ ਰਿਹਾ ਸੀ। ਹੰਝੂ ਡਿੱਗਦੇ ਸੀ, ਹੱਥ ਜੁੜੇ ਹੋਏ ਨੇ, ਮਿੰਨਤਾਂ ਕਰ ਰਿਹਾ, ਤਰਲੇ ਪਾ ਰਿਹਾ ਸੀ।
ਬੇੜਾ ਘੇਰਿਆ ਜੋ ਘੁੰਮਣ ਘੇਰੀਆਂ ਨੇ, ਲਾ ਕੇ ਬੇਰ ਚੱਪੂ ਇਹਨੂੰ ਬਾਹਰ ਕਰਦੇ। ਮੱਖਣ ਸ਼ਾਹ ਬਾਣੀ ਅਰਦਾਸ ਕੀਤੀ, ਸੱਚੇ ਪਾਤਸ਼ਾਹ ਬੇੜੇ ਨੂੰ ਪਾਰ ਕਰਦੇ।
ਓਏ ਉੱਚੀ ਉੱਚੀ ਸਮੁੰਦਰ ਵਿੱਚ ਪੈਣ ਛੱਲਾਂ, ਪੈਣ ਛੱਲਾਂ ਜੀਆਂ ਪੈਣ ਛੱਲਾਂ, ਬੱਦਲ ਗਰਜਦਾ ਤੇ ਬਿਜਲੀ ਕੜਕਦੀ ਏ, ਰੰਗ ਉੱਡੇ ਮਾਵਾਂ ਨੇ ਦਿਲ ਛੱਡੇ, ਮੱਖਣ ਸ਼ਾਹ ਦੀ ਵੀ ਛਾਤੀ ਧੜਕਦੀ ਏ।
ਤੇਰੇ ਦਰ ਤੇ ਹੋ ਫਰਿਆਦ ਸਾਡੀ, ਮੇਰੇ ਮਾਲਕਾ ਅੱਜ ਚਮਤਕਾਰ ਕਰਦੇ। ਮੱਖਣ ਸ਼ਾਹ ਬਾਣੀ ਅਰਦਾਸ ਕੀਤੀ, ਸੱਚੇ ਪਾਤਸ਼ਾਹ ਬੇੜੇ ਨੂੰ ਪਾਰ ਕਰਦੇ।
ਆਓ ਹੁਣ ਆਸਰਾ ਹੋਰ ਨਾ ਰਿਹਾ ਬਾਕੀ, ਤੂੰ ਹੀ ਚੜੇ ਤੂਫਾਨ ਨੂੰ ਠੱਲ ਸਕਦਾ, ਹੁਕਮ ਤੇਰੇ ਬਿਨਾਂ ਹਵਾ ਨਹੀਂ ਚੱਲ ਸਕਦੀ, ਤੇਰੇ ਹੁਕਮ ਬਿਨ ਪਾਣੀ ਨਹੀਂ ਚੱਲ ਸਕਦਾ।
ਜੇ ਚਾਹੇ ਤਾਂ ਕੀ ਨਹੀਂ ਹੋ ਸਕਦਾ, ਜਿਹੜਾ ਹੋਇਆ ਨੀ ਵਿੱਚ ਸੰਸਾਰ ਕਰਦੇ। ਮੱਖਣ ਸ਼ਾਹ ਬਾਣੀ ਅਰਦਾਸ ਕੀਤੀ, ਸੱਚੇ ਪਾਤਸ਼ਾਹ ਬੇੜੇ ਨੂੰ ਪਾਰ ਕਰਦੇ।
ਓਏ ਔਖੀ ਵੇਲੇ ਪਰਮਾਤਮਾ ਯਾਦ ਆਉਂਦਾ, ਯਾਦ ਆਉਂਦਾ ਜੀਆਂ ਯਾਦ ਆਉਂਦਾ, ਵੇਲੇ ਸੁੱਖਾਂ ਦੇ ਸਭ ਕੁਝ ਭੁੱਲ ਜਾਂਦਾ, ਬੰਦਾ ਕੱਖ ਵੀ ਨਹੀਂ ਆਕੜ ਵਿੱਚ ਆ ਕੇ ਆਪ ਬਣ ਖੁਦਾ ਦੇ ਤੁੱਲ ਜਾਂਦਾ।
ਆਪਣੇ ਸੇਵਕਾਂ ਦੀ ਲਾਜ ਆਪ ਰੱਖੋ, ਦਾਤਾ ਜੋੜੜੀ ਦਰਬਾਰ ਕਰਦੇ। ਮੱਖਣ ਸ਼ਾਹ ਬਾਬਾ ਨੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਬੇੜੇ ਨੂੰ ਪਾਰ ਕਰ ਦੇ।
ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜਾ। ਮੇਰੇ ਸਤਿਗੁਰੂ ਜੀ ਹਮੇਸ਼ਾ ਆਪਣੇ ਪਿਆਰਿਆਂ ਦੀ ਪੈਜ ਰੱਖਿਆ ਕਰਦੇ ਨੇ। ਮੇਰਾ ਮੁਕਰਰ ਕੀਤਾ ਸਮਾਂ ਸਮਾਪਤ ਹੈ, ਮੈਂ ਹੁਕਮ ਦੀ ਉਲੰਘਣਾ ਨਾ ਕਰਾਂ। ਸਾਡੇ ਸਤਿਕਾਰਯੋਗ ਗਿਆਨੀ ਗੁਰਵਿੰਦਰ ਸਿੰਘ ਜੀ ਅਨਮੋਲ ਮੂਸਿਆਂ ਵਾਲੇ, ਸਮੁੱਚਾ ਢਾਡੀ ਜੱਥਾ ਸਟੇਜ ਦੇ ਉੱਤੇ ਪਹੁੰਚਿਆ ਹੈ। ਉਸਤਾਦ ਜੀ ਸਰਦਾਰ ਸ਼ਰਨਜੀਤ ਸਿੰਘ ਜੀ, ਵੀਰ ਗੁਰਸਾਹਿਬ ਸਿੰਘ ਜੀ, ਸਾਰੇ ਜੱਥੇ ਵੱਲੋਂ ਬੇਅੰਤ ਬੇਅੰਤ ਪਿਆਰ ਆਇਆ। ਵੀਰ ਜਸਪਾਲ ਸਿੰਘ ਜੀ ਹੁਣਾਂ ਵੱਲੋਂ ਮੈਂ ਕਦਰਦਾਨੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਆਖਰ ਦੇ ਵਿੱਚ ਇੱਕ ਬੇਨਤੀ ਕਰਨੀ ਹੈ ਕਿ ਅੱਜ ਜਿਵੇਂ ਆਪਾਂ ਵੱਡਾ ਸਮਾਗਮ ਇਹਨਾਂ ਤਿੰਨਾਂ ਦਿਨਾਂ ਸਮਾਗਮਾਂ ਦੇ ਵਿੱਚ ਹਾਜ਼ਰੀ ਭਰ ਰਹੇ ਹਾਂ, ਨਾਲ ਦੀ ਨਾਲ ਇੱਕ ਸ਼ਤਾਬਦੀ ਆ ਰਹੀ ਹੈ, ਉਹਦੇ ਵਿੱਚ ਆਪਾਂ ਹਾਜ਼ਰੀ ਭਰਨੀ ਹੈ। ਅਠਾਰਾਂ ਤਰੀਕ ਨੂੰ ਨਗਰ ਭੂਰਾ ਕੋਨਾ ਵਿਖੇ ਸੰਤ ਕਰਤਾਰ ਸਿੰਘ ਜੀ ਖਾਲਸਾ, ਜਿਨ੍ਹਾਂ ਦੀ ਯਾਦ ਦੇ ਵਿੱਚ ਜਿਹੜਾ ਇੱਕ ਸਾਲਾਨਾ ਸਮਾਗਮ ਕਰਾਉਂਦੇ ਹਾਂ ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ, ਉਹ ਇਸ ਵਾਰ ਜੋ ਕਿ ਪਹਿਲਾਂ ਇੱਕੀ ਤਰੀਕ ਨੂੰ ਹੁੰਦਾ ਸੀ ਵੀ ਇੱਕੀ ਤਰੀਕ ਨੂੰ, ਪਰ ਇਸ ਵਾਰ ਦੀਵਾਲੀ ਦਾ ਦਿਹਾੜਾ ਵਿੱਚ ਆਉਣ ਕਾਰਨ ਉਹ ਪ੍ਰੋਗਰਾਮ ਅਠਾਰਾਂ ਤਰੀਕ ਨੂੰ ਕਰ ਦਿੱਤਾ ਗਿਆ ਹੈ। ਸਤਿਕਾਰਯੋਗ ਸਿੱਖ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਇਹ ਵੀ ਬੇਨਤੀ ਨੂੰ ਪ੍ਰਵਾਨ ਕਰਿਓ, ਕਿਉਂਕਿ ਉਹ ਮਰਦ ਜਿਹਨੇ ਸਾਰੀ ਜ਼ਿੰਦਗੀ ਕੌਮ ਦੇ ਗੀਤ ਗਾਏ, ਜਿਹਨੇ ਸਾਰੀ ਜ਼ਿੰਦਗੀ ਗੁਰਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ, ਇਹ ਮਹਾਨ ਸਮਾਗਮ ਦੇ ਵਿੱਚ ਹਾਜ਼ਰੀ ਭਰੀਏ। ਆਓ ਸਮੁੱਚੇ ਪ੍ਰਬੰਧ ਦਾ, ਸਮੁੱਚੀ ਮੈਨੇਜਮੈਂਟ ਦਾ, ਮੈਨੇਜਰ ਸਾਹਿਬ ਦਾ ਤਹਿ ਦਿਲੋਂ ਧੰਨਵਾਦ, ਗੁਰੂ ਸਾਹਿਬ ਜੀ ਦਾ, ਸਤਿਕਾਰਯੋਗ ਸਿੱਖ ਸੰਗਤਾਂ ਦਾ ਧੰਨਵਾਦ, ਸਟੇਜ ਦੇ ਸੰਚਾਲਕ ਸਾਹਿਬਾਨ ਬੜੇ ਸੁਹਿਰਦ, ਬੜੇ ਸੂਝਵਾਨ ਪ੍ਰਚਾਰਕ ਹਨ, ਜਿਨ੍ਹਾਂ ਦਾ ਤਹਿ ਦਿਲੋਂ ਧੰਨਵਾਦ। ਇਹ ਜਥਾ ਤੁਹਾਡਾ ਆਪਣਾ ਦਾਸ ਤਰਸੇਮ ਸਿੰਘ ਮੰਡ ਅਤੇ ਸਾਥੀ, ਆਗਿਆ ਬਖਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।